ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ, ਤੇ ਉਹ ਇੱਕ ਘਰ 'ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਅਗਾਂਹ ਚਲੇ ਗਏ ਨੇ।
ਆਏ ਆ ਤੇ ਦੋ ਜਣੇ, ਗੇਟ ਖੁਲ੍ਹਾਇਆ, ਗੇਟ ਖੁਲ੍ਹਾਉਂਦਿਆਂ ਸਾਰ ਗੋਲੀਆਂ ਮਾਰਤੀਆਂ।
ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ, ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ।
ਬਟਾਲਾ ਦੇ ਨੇੜਲੇ ਪਿੰਡ ਮੁੱਲਿਆਂਵਾਲਾ ਵਿੱਚ ਦਿਨ ਦਿਹਾੜੇ 50 ਸਾਲਾ ਵਿਅਕਤੀ ਦਾ ਹੋਇਆ ਕਤਲ। ਘਰ 'ਚ ਦਾਖਲ ਹੋ ਕੇ ਦੋ ਨੌਜਵਾਨਾਂ ਨੇ ਮਾਰੀਆਂ ਗੋਲੀਆਂ, ਉੱਥੇ ਹੀ ਪਿੱਛੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਅਤੇ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਵੱਲੋਂ ਵਾਰਦਾਤ ਦੀ ਸੂਚਨਾ ਮਿਲਦੇ ਮੌਕੇ ਤੇ ਪਹੁੰਚ ਤਫਤੀਸ਼ ਸ਼ੁਰੂ ਕਰ ਦਿੱਤੀ ਗਈ। ਬਟਾਲਾ ਦੇ ਪਿੰਡ ਮੁੱਲਿਆਂਵਾਲਾ ਦੇ ਰਹਿਣ ਵਾਲਾ ਕੁਲਵੰਤ ਸਿੰਘ ਦੀ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਕੁਲਵੰਤ ਸਿੰਘ ਦੇ ਘਰ ਦੇ ਅੰਦਰ ਦਾਖਲ ਹੋਣ, ਗੋਲੀਆਂ ਮਾਰ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਉੱਥੇ ਮ੍ਰਿਤਕ ਕੁਲਵੰਤ ਸਿੰਘ ਦੇ ਪਰਿਵਾਰਕ ਮੈਂਬਰ ਅਤੇ ਪਿੰਡ ਦੇ ਸਰਪੰਚ ਮੁਤਾਬਿਕ ਕੁਲਵੰਤ ਸਿੰਘ, ਉਸਦੀ ਪਤਨੀ ਅਤੇ ਬੇਟੀ ਘਰ ਵਿੱਚ ਸਨ ਅਤੇ ਸਵੇਰੇ 11 ਵਜੇ ਦੇ ਕਰੀਬ ਦੋ ਨੌਜਵਾਨ ਉਹਨਾਂ ਦੇ ਘਰ ਵਿੱਚ ਆਏ ਤੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਹੀ ਘਰ ਦੇ ਮਾਲਕ ਕੁਲਵੰਤ ਸਿੰਘ ਤੇ ਤਾਬੜਤੋੜ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅਤੇ ਪੰਜ ਗੋਲੀਆਂ ਚਲਾਈਆਂ ਤੇ ਜਿਸ ਤੋਂ ਬਾਅਦ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ, ਜਦਕਿ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਜ਼ਖਮੀ ਹਾਲਤ ਵਿੱਚ ਕੁਲਵੰਤ ਸਿੰਘ ਨੂੰ ਇਲਾਜ ਲਈ ਹਸਪਤਾਲ ਬਟਾਲਾ ਵਿਖੇ ਲਿਆਂਦਾ ਗਿਆ ਅਤੇ ਹਾਲਤ ਗੰਭੀਰ ਹੋਣ ਦੇ ਚਲਦਿਆਂ ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਵੀ ਕਰ ਦਿੱਤਾ, ਜਿੱਥੇ ਕੁਲਵੰਤ ਸਿੰਘ ਦੀ ਮੌਤ ਹੋ ਚੁੱਕੀ ਸੀ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਕੁਲਵੰਤ ਸਿੰਘ ਖੁਦ ਦਾ ਹੀ ਈ ਰਿਕਸ਼ਾ ਚਲਾਉਂਦਾ ਹੈ ਅਤੇ ਉਸਦੇ ਦੋ ਬੇਟੇ ਹਨ, ਇੱਕ ਬਟਾਲਾ ਤੋਂ ਬਾਹਰ ਰਹਿੰਦਾ ਤੇ ਇੱਕ ਬੇਟਾ ਕਿਸੇ ਕੇਸ ਵਿੱਚ ਜੇਲ੍ਹ ਵਿੱਚ ਹੈ। ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਜਾ ਰਹੀ ਹੈ।
ਮੇਰਾ ਨਾਮ ਸ਼ਿਵਦਿਆਲ ਸਿੰਘ, ਸਰਪੰਚ ਪਿੰਡ ਮੂਲਿਆਂਵਾਲ ਤੋਂ। ਅੱਜ ਸਾਡੇ ਪਿੰਡ ਕੋਈ 10, 10:30 ਵਜੇ ਦੇ ਕਰੀਬ ਘਟਨਾ ਹੋਈ ਆ, ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ, ਤੇ ਉਹ ਇੱਕ ਘਰ 'ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਅਗਾਂਹ ਚਲੇ ਗਏ ਨੇ।
ਕਿਹਨੂੰ ਮਾਰ ਗਏ?
ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ।
ਕਿੰਨੀ ਏਜ ਹੈ?
ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈਗੀ।
ਕਾਹਦਾ ਕੰਮ ਕਰਦੇ?
ਉਹ ਤੇ ਈ ਰਿਕਸ਼ਾ ਚਲਾਉਂਦਾ ਜੀ।
ਕੀ ਲੱਗਦਾ, ਕੋਈ ਰੰਜਿਸ਼ ਸੀ?
ਰੰਜਿਸ਼ ਦੇ ਕਰਕੇ ਹੀ ਹੋਇਆ ਹੈਗਾ ਇਹ ਜੀ। ਤੇ ਅਸੀਂ ਖੁਦ ਤਾਂ ਨਹੀਂ ਦੇਖੇ ਹੈਗੇ ਵੀ, ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਹਿਚਾਣਦੀ ਹਾਂ, ਕੋਈ ਬਟਾਲੇ ਤੋਂ ਦੱਸਦੀ ਹੈ, ਪਤਾ ਨਹੀਂ ਉਹਨੂੰ ਉਹ ਕੰਫਰਮ ਉਹੀ ਕਰ ਸਕਦੇ ਨੇ।
ਕਿੰਨੀਆਂ ਗੋਲੀਆਂ ਮਾਰੀਆਂ?
ਪੰਜ ਗੋਲੀਆਂ ਲੱਗੀਆਂ ਜੀ।
ਲੱਗੀਆਂ ਕਿੰਨੀਆਂ?
ਪੰਜ ਗੋਲੀਆਂ ਲੱਗੀਆਂ।
ਮੇਰਾ ਨਾਮ ਰਿਸ਼ਪਾਲ ਸਿੰਘ। ਸਰ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ, ਆਣ ਕੇ ਪਤਾ ਲੱਗਾ ਵੀ ਆਏ ਆ ਤੇ ਦੋ ਜਣੇ, ਗੇਟ ਖੁਲ੍ਹਾਇਆ, ਗੇਟ ਖੁਲ੍ਹਾਉਂਦਿਆਂ ਸਾਰ ਗੋਲੀਆਂ ਮਾਰਤੀਆਂ। ਮੇਰਾ ਭਰਾ ਸੀ ਛੋਟਾ। ਪੰਜ ਗੋਲੀਆਂ ਦੱਸਦੇ ਆ ਵੀ ਵੱਜੀਆਂ ਸੀਗੀਆਂ, ਪਰ ਉਹਨੂੰ ਦੋ ਆਂਦੇ ਲੱਗੀਆਂ ਨੇ। ਇਹ ਤਾਂ ਮੈਨੂੰ ਹੁਣ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ, ਕਿੰਨੀਆਂ ਨਹੀਂ ਆ। ਹੁਣ ਅੰਮ੍ਰਿਤਸਰ ਖੜਿਆ, ਪਹਿਲਾਂ ਇੱਥੇ ਖੜਿਆ ਸੀਗਾ ਸਿਵਲ ਹਸਪੀਟਲ, ਤੇ ਹੁਣ ਅੰਮ੍ਰਿਤਸਰ ਖੜਿਆ ਅਮਨਦੀਪ ਦੇ, ਉੱਥੇ ਹੁਣ ਡੈਥ ਹੋ ਚੁੱਕੀ ਉਹਦੀ। ਫੋਨ ਆਇਆ ਉੱਥੋਂ, ਉਹਦੀ ਡੈਥ ਹੋ ਚੁੱਕੀ ਹੈ। ਤੇ ਪਰਿਵਾਰ 'ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਸੀ। ਬੇਟੇ ਦੋ ਹੀ, ਉਹ ਇੱਕ ਬਾਹਰ ਹੈ ਤੇ ਇੱਕ ਜੇਲ੍ਹ 'ਚ ਹੈ।
ਲੱਗੇ ਆ, ਪਰ ਉਹਨੂੰ ਆਇਆ ਹੀ ਨਹੀਂ ਵਿੱਚ, ਪੂਰਾ ਕਵਰ ਨਹੀਂ ਹੋਇਆ। ਪੁਲਿਸ ਆਈ ਹੈ।
ਇਹ ਕੁਲਵੰਤ ਸਿੰਘ ਸਨ of Lal Singh, ਪਿੰਡ ਮੂਲਿਆਂਵਾਲਾ ਦਾ ਘਰ ਹੈ। ਇਹ ਸਾਨੂੰ ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਕਿ ਕੁਝ ਦੋ ਜਿਹੜੇ ਲੜਕੇ ਨੇ, ਉਹ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ। ਜਸਟ ਅਸੀਂ ਪਹੁੰਚੇ ਹਾਂ, ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ, ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ। ਦੇਖੋ, ਅਸੀਂ ਅਜੇ ਪਹੁੰਚੇ ਹੀ ਹਾਂ, ਅਸੀਂ ਇਹਦੀ ਸਾਰੀ ਤਫਤੀਸ਼ ਸ਼ੁਰੂ ਕੀਤੀ ਹੈ। ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ, ਇਹ ਤੁਹਾਨੂੰ ਦੱਸ ਦਾਂਗੇ।